ਇਹਦਾ ਮੁੱਲ ਕਿੰਨਾ ਮਰਜ਼ੀ ਕਰਾ ਲਓ ਵੀਰੇ, ਮੁੱਲ ਤਾਂ ਆਪਾਂ ਸੱਠ ਹਜ਼ਾਰ ਕਰਦੇ ਆ, ਇਹਦਾ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਚਾਰ ਗਾਵਾਂ ਦਿਖਾ ਦਾਂਗੇ ਬਾਈ ਕੋਲੋਂ, ਦੋ ਐਚ ਐਫ ਕ੍ਰਾਸ ਤੇ ਦੋ ਦਿਖਾ ਦਾਂਗੇ ਜਰਸੀ ਟੱਚ। ਤਿੰਨ ਤਾਜ਼ੀਆਂ ਸੂਈਆਂ ਨੇ ਇਹਨਾਂ ਚੋਂ। ਜਿਹੜੇ ਰੇਟ ਨੇ, ਰੇਟ ਬਾਈ ਦੇ ਬਿਲਕੁਲ ਜਾਇਜ਼ ਜਿਹੇ ਰਹਿਣਗੇ। ਇਹ ਮੰਨ ਲਿਓ ਵੀ ਪੰਤਾਲੀ ਛਿਆਲੀ ਤੋਂ ਲਾ ਕੇ ਪੰਜਾਹ ਪਚਵੰਜਾ ਤੱਕ ਦੇ ਰੇਟ ਰਹਿਣਗੇ। ਰੇਟ ਕੋਈ ਜ਼ਿਆਦਾ ਨਹੀਂ, ਰੇਟ ਬਿਲਕੁਲ ਜਾਇਜ਼ ਰਹੂਗਾ। ਤਿੰਨ ਤਾਜ਼ੀਆਂ ਸੂਈਆਂ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਹੋਰ ਮੋਂਟੀ ਕਿਵੇਂ ਆ?
ਠੀਕ ਹੈ ਬਈ, ਵਧੀਆ।
ਚੜ੍ਹਦੀ ਕਲਾ, ਚੱਲੂ ਕੰਮ ਮਾਰੋ ਮਾਰ ਫਿਰ ਹੁਣ।
ਹਾਂ, ਚੜ੍ਹਦੀ ਕਲਾ ਵੀਰੇ, ਜਮਾ ਐਨ ਬਈ।
ਨੰਬਰ ਬੋਲ ਤੇਰਾ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਚੌਵੀ ਚੌਂਤੀ ਪੰਜ ਸੌ ਬਾਨਵੇਂ, ਪਿੰਡ ਖੀਵਾ ਦਿਆਲੂ ਵਾਲਾ, ਚੌਂਤੀ ਪੰਜ ਸੌ ਬਾਨਵੇਂ।
ਅਠਾਨਵੇਂ ਸੱਤ ਸੌ ਚੌਵੀ ਚੌਂਤੀ ਪੰਜ ਸੌ ਬਾਨਵੇਂ।
ਹਾਂ ਵੀਰੇ, ਹਾਂ ਇਹ ਤੋਂ ਕਰ ਦੋ।
ਤੇ ਸ਼ੁਰੂ ਇੱਥੋਂ ਕਰ ਦਈਏ। ਮਾਰ ਗਰੀ ਕੈਮਰਾ ਤੋਰ ਖੋਲ ਕੇ। ਕਦੋਂ ਸੂਈ ਆ ਮੋਂਟੀ ਇਹ?
ਇਹ ਰਾਤ ਸੂਈ ਹੈ ਵੀਰੇ।
ਰਾਤ ਦੀ। ਜੇਰ ਜੱਪਾ ਡਨ।
ਹਾਂ ਜਮਾ ਓਕੇ ਵੀਰੇ, ਵੀਡੀਓ ਹੈਗੀ ਆਪਣੇ ਲਵੇ ਜੇਰ ਦੀ।
ਠੀਕ ਆ ਗੱਲ। ਆ ਹਾਈਟ ਆ ਗਈ ਸੱਜਣੋ ਮੀਡੀਓ, ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਮੀਡੀਅਮ ਜੀ ਹਾਈਟ ਚ ਆ ਗਈ। ਆ ਗਈ ਐਚ ਐਫ ਕ੍ਰਾਸ ਚ ਤੇ ਗਰਮੀ ਸਰਦੀ ਮੌਸਮ ਇਹ ਸਾਰੀ ਕੱਟ ਜੂ ਤਕਰੀਬਨ ਤਕਰੀਬਨ। ਸੂਆ ਕਿਹੜਾ ਮੋਂਟੀ? ਸੂਆ ਬਾਈ ਕਹਿੰਦਾ ਪਹਿਲਾ ਸੂਈ ਆ ਤੇ ਸੂਈ ਹੈਗੀ ਆ ਰਾਤ ਦੀ। ਜੇਰ ਜੱਪੇ ਦੀ ਬਾਈ ਕਹਿੰਦਾ ਗਰੰਟੀ ਰਹੂਗੀ, ਡਾਨਾ ਕੰਮ ਹਰੇਕ ਪਾਸਿਓਂ। ਤੇ ਔਲ ਫੌਲ ਮੋਂਟੀ ਕੋਈ?
ਜਮਾ ਨਹੀਂ ਵੀਰੇ, ਕੁਛ ਨਹੀਂ ਕਹਿੰਦੀ ਹੈਗੀ।
ਠੀਕ ਆ, ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ। ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ, ਬੱਚੇ ਤੇ ਜਾਂਦੀ ਆ। ਔਲ ਫੌਲ ਬਾਈ ਕਹਿੰਦਾ ਕਰਦੀ ਨਹੀਂ। ਚੋਣ ਚਬਾਉਣ ਦੀ ਕਿਵੇਂ ਆ ਮੋਂਟੀ?
ਜਮਾ ਵੀਰੇ ਇੱਕ ਨੰਬਰ ਹੈਗੀ।
ਸੌ ਨੰਬਰ ਹੀ ਜਮਾ ਕਹਿ ਲਈਏ।
ਹਾਂ ਜਮਾ ਵੀਰੇ।
ਆ ਚੋਣ ਚਬਾਉਣ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ ਗਈ। ਤੇ ਇੱਥੋਂ ਕਰਾ ਦੀ ਗਰੀ ਆਰਡਰ ਕੁਆਲਿਟੀ ਚੈੱਕ। ਬੌਲਾ ਮੋਂਟੀ ਕੱਢਿਆ ਕੁਛ ਇਹਦਾ?
ਬੋਲਾ ਕੱਢਿਆ ਵੀਰੇ, ਬੁਰਾ ਸੱਤ ਅੱਠ ਲੀਟਰ ਕੱਢਿਆ ਵੀਰੇ ਬੋਲਾ ਇਹਦਾ ਸਵੇਰੇ ਅੱਜ ਛੇ ਵਜੇ।
ਕਿੰਨਾ ਕੱਢਿਆ ਹੋਊਗਾ? ਠੀਕ ਆ ਗੱਲ। ਹੁਣ ਬੌਲੇ 'ਚ ਇਹ ਮੰਨ ਲਈਏ ਵੀ ਖਾਲੀ ਜੀ ਆ।
ਹਾਂ ਖਾਲੀ ਜੀ ਹੈ ਵੀਰੇ, ਬੱਚਾ ਬੱਚਾ ਵੀਰੇ ਨਵਾਂ
ਬੱਚਾ ਕੀ ਆ ਗਿਆ ਨਾਲ? ਨਾਲ ਆ ਗਿਆ ਬੱਚਾ। ਤੇ ਚਬਾਈ ਦੀ ਪੋਲੀ ਆ ਗਈ।
ਜਮਾਂ ਰੂੰ ਵਰਗੀ ਧਾਰ ਹੈ ਵੀਰੇ।
ਕਿੰਨੇ ਪੈਸੇ ਲੈ ਲਾਂਗੇ ਮੋਂਟੀ ਇਹਦੇ?
ਇਹਦਾ ਵੀਰੇ ਮੁੱਲ ਕਿੰਨਾ ਮਰਜ਼ੀ ਕਰਾ ਲਓ, ਆਪਾਂ ਛਿਆਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਬੱਚੇ ਜਮਾ।
ਛਿਆਲੀ ਦੀ ਦੇ ਦਾਂਗੇ, ਛੋਟ ਛੂਟ ਜੀ ਕਰ ਦਾਂਗੇ ਉਹ ਚੋਂ।
ਹਾਂ ਨਾ, ਹਾਂ ਜਮਾ
ਆ ਛੋਟ ਛੱਪਾ ਬਾਈ ਕਹਿੰਦਾ ਛਿਆਲੀ ਚੋਂ ਕਰ ਦਿਆਂਗੇ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ। ਤੇ ਆਰਡਰ ਇਹ ਵੀ ਬੜਾ ਸੋਹਣਾ ਰੱਖਦੀ ਆ ਯਾਰ, ਫਾੜੀ ਵਾਲਾ ਲੇਵਾ ਰੱਖਦੀ ਆ ਜਮਾ।
ਫਾੜੀ ਵਾਲਾ ਲੇਵਾ ਵੀਰੇ।
ਧੋਰ ਮੋਂਟੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਵੀਰੇ, ਇਹ ਵੀ ਰਾਤ ਸੂਈ ਹੈ, ਇਕੱਠੀਆਂ ਹੀ ਸੂਈਆਂ ਨੇ ਤਿੰਨੇ।
ਇਹ ਕਦੋਂ ਸੂਈ ਆ? ਇਕੱਠੀ ਸੂਈਆਂ ਨੇ ਮੇਰਾ ਖਿਆਲ ਆ ਤਿੰਨੇ ਫਿਰ। ਠੀਕ ਆ, ਜੇਰ ਜੱਪਾ ਡੰਨ ਜਮਾ।
ਜਮਾ ਓਕੇ ਵੀਰੇ।
ਆ ਜੇਰ ਜੱਪੇ ਵਾਲਾ ਕੰਮ ਬਾਈ ਕਹਿੰਦਾ ਡੰਨ ਆ। ਕੱਦ ਵੱਛੀ ਦਾ ਚੰਗਾ। ਇਹ ਆ ਗਈ ਸੱਜਣੋ ਐਚ ਐਫ ਕ੍ਰਾਸ ਚ ਮੰਨ ਸਕਦੇ ਹੋ ਥੋੜੀ ਜੀ। ਤੇ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼ ਥੱਲੋਂ। ਥਣ ਸੋਹਣਾ ਲੱਗਿਆ ਜੇ ਗੱਲ ਕਰ ਲਈਏ, ਮੁੱਠੀ ਦੀ ਚਬਾਈ ਵਾਲਾ ਲੱਗਿਆ, ਹੱਥੀ ਚਬਾਈ ਵਾਲਾ। ਇਹ ਰਾਤ ਦੀ ਸੂਈ ਤੇ ਜੇਰ ਜੱਪਾ ਡੰਨ। ਬੌਲੀ ਕਿੰਨੀ ਕੱਢੀ ਇਹਦੀ ਕੁਛ?
ਬੌਲੀ ਕੱਢੀ ਇਹਦੇ ਸੱਤ ਅੱਠ ਲੀਟਰ ਵੀਰੇ, ਭਲੂਣ ਨੇ ਨੇ ਵੀਹ ਕਿਲੋ ਦੁੱਧ ਦਿੱਤਾ ਹੋਇਆ ਹੈਗਾ,
ਠੀਕ ਆ ਗੱਲ, ਠੀਕ ਆ ਗੱਲ। ਆ ਕਿੰਨਾ ਕੁ ਪਾ ਦੂ ਐਤਕੀ ਫਿਰ? ਕਮਾ ਦੇ ਕੇਰਾ ਹੋ ਰਿਹਾ ਇੱਥੋਂ ਲਿਆ ਲਿਆ।
ਐਤਕੀ ਪੱਚੀ ਦੇ ਲਵੇ ਪਾ ਦੂ।
ਆ ਲੇਵਾ ਰੱਖਦੀ ਆ ਸੱਜਣੋਂ, ਜੇ ਗੱਲ ਕਰ ਲਈਏ ਨਾ, ਜਮਾ ਫਿਕਸ ਜਿਹਾ ਲੇਵਾ ਰੱਖਦੀ ਆ, ਠੋਸ ਜਿਹਾ ਲੇਵਾ, ਟੁੱਟਵਾਂ ਜਿਹਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਚੋਣ ਚਬਾਉਣ ਦੀ ਕਿਵੇਂ ਆ?
ਜਮਾ ਐਨ ਇੱਕ ਨੰਬਰ ਹੈ ਵੀਰੇ, ਪੱਚੀ ਲੀਟਰ ਦੁੱਧ ਦੇਊ ਵੀਰੇ ਇਹ, ਸੇਵਾ ਤੇ ਵਧੀਆ।
ਠੀਕ ਆ ਗੱਲ।
ਹਾਂ ਜਮਾ ਓਕੇ ਹੈ, ਸੌ ਦੀ ਸੌ ਵੀਰੇ।
ਸ਼ਰਲਾ ਛਿੱਟਾ ਟੈਟ ਫੈਟ ਸੌ ਦੀ ਸੌ ਜਾਂ ਹਰੇਕ ਹਰੇਕ ਪੱਖ ਤੋਂ ਬਾਈ ਕਹਿੰਦਾ ਸੌ ਦੀ ਸੌ ਆ ਗਈ। ਸ਼ਰਲਾ ਛਿੱਟਾ ਟੈਟ ਫੈਟ ਤੇ ਚਬਾਈ ਵਾਲੇ ਮਾਮਲੇ 'ਚ ਤੇ ਜੇਰ ਜੱਪੇ ਵਾਲੇ ਮਾਮਲੇ 'ਚ ਵੀ ਡਨ ਬਿਲਕੁਲ ਆ। ਲੇਵਾ ਸੋਹਣਾ ਰੱਖਦੀ ਆ, ਫਾਸਮਾ ਲੇਵਾ ਰੱਖਦੀ ਆ, ਕੋਈ ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਤੇ ਪਹਿਲਣ ਦਾ ਬਾਈ ਕਹਿੰਦਾ ਇਹਦਾ ਵੀਹ ਕਿਲੋ ਦਾ ਰਿਕਾਰਡ ਆ। ਤੇ ਗਰੀ ਆਰਡਰ ਕੁਆਲਿਟੀ ਕਰਾ ਦੀ ਚੈੱਕ ਪਛਾਣ ਵਾਲੇ ਪੱਖ ਤੋਂ ਵੀ ਤੇ ਪਰਲੇ ਬੰਨੇ ਵੀ ਦਿਖਾ ਦੀ, ਗਾਂਹ ਵਾਲੇ ਬੰਨੇ। ਥਣ ਕੋਈ ਜ਼ਿਆਦਾ ਲੰਮਾ ਨਹੀਂ ਰੱਖਦੀ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ।
ਜਮਾ ਠੰਡੀ।
ਕਿੰਨੇ ਕਿੰਨੇ ਪੈਸੇ ਮੋਂਟੀ ਇਹਦੇ?
ਇਹਦਾ ਮੁੱਲ ਕਿੰਨਾ ਮਰਜ਼ੀ ਕਰਾ ਲਓ ਵੀਰੇ, ਮੁੱਲ ਤਾਂ ਆਪਾਂ ਸੱਠ ਹਜ਼ਾਰ ਕਰਦੇ ਆ, ਇਹਦਾ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ,
ਹਾਂ,
ਇਹ ਸਤਵੰਜਾ ਦੀ ਦੇ ਦਾਂਗੇ ਤੇ ਆਹ ਦੇ ਦਾਂਗੇ ਛਿਆਲੀ ਦੀ।
ਛਿਆਲੀ ਹਜ਼ਾਰ ਦੀ ਵੀਰੇ।
ਇਹ ਪਹਿਲੇ ਸੂਏ ਆ ਗਈ, ਇਹ ਆ ਗਈ ਦੂਜੇ ਸੂਏ।
ਇਹ ਦੂਜੇ। ਹਾਂ ਵੀਰੇ,
ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹ ਆ ਗਈ ਜਰਸੀ ਚ। ਧੋਰ ਖੋਲ ਕੇ ਥਣ ਥੂਣੇ ਨੂੰ ਵੀ ਚੰਗਾ ਲੱਗਿਆ ਨਾ।
ਥਣ ਗੁਲਾਬੀ ਥਣ ਲੱਗਿਆ ਵੀਰੇ ਇਹਨੂੰ।
ਇਹਦਾ ਸੂਆ ਮੋਂਟੀ?
ਇਹਦਾ ਪਹਿਲਾ ਵੀਰੇ, ਇਹ ਦੰਦਾਂ 'ਚ ਹੀ ਹੈ ਹਲੇ,
ਪਹਿਲਾ ਸੂਆ, ਠੀਕ ਆ ਗੱਲ। ਆਏ ਬਾਈ ਕਹਿੰਦਾ ਦੰਦਾਂ 'ਚ ਹੀ ਹੋਊਗੀ, ਸੂਆ ਆ ਗਿਆ ਪਹਿਲਾ ਤੇ ਤਿੰਨਾਂ ਨਾਲ ਹੀ ਬੱਚੇ ਆ ਗਏ।
ਤਿੰਨਾਂ ਨਾਲ ਹੀ ਵੱਛੇ ਆ ਗਏ ਵੀਰੇ।
ਠੀਕ ਆ ਗੱਲ। ਆ ਆ ਗਏ ਬਾਈ ਕਹਿੰਦਾ ਤਿੰਨਾਂ ਨਾਲ ਬੱਚੇ। ਕੱਦ ਕਾਠ ਵੀ ਠੀਕ ਆ ਤੇ ਉੱਤੋਂ ਵੀ ਸਟ੍ਰੇਟ ਆ ਤੇ ਥਣ ਲੇਵੇ ਦੀ ਸਾਫ਼ ਆ ਗਈ ਹਰੇਕ ਪੱਖ ਤੋਂ।
ਹਾਂ ਜਮਾ।
ਥੋੜਾ ਤਾਜ਼ੀਆਂ ਸੂਈਆਂ, ਉਹਦੇ ਕਰਕੇ ਬੱਚਿਆਂ ਦਾ ਜ਼ਰੂਰ ਕਰਦੀਆਂ, ਥੋੜਾ ਜਿਹਾ ਕਰਦੀਆਂ ਭੱਜ ਨੱਠ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਇਹ ਹਰੇਕ ਮੌਸਮ 'ਚ ਚੱਲਣ ਵਾਲੀਆਂ ਗਾਵਾਂ ਨੇ ਤਕਰੀਬਨ ਤਕਰੀਬਨ, ਗਰਮੀ ਸਰਦੀ ਵਾਲਾ ਸੀਨ ਨਹੀਂ ਹੋਊ। ਥੋੜਾ ਜਿਹਾ ਡਰਦੀ ਆ ਨਾ।
ਹੂੰ, ਡਰਦੀ ਹੈ ਵੀਰੇ।
ਚਵਾਈ ਦੀ ਕਿਵੇਂ ਆ?
ਜਮਾ ਇੱਕ ਨੰਬਰ ਹੈ ਵੀਰੇ, ਜਮਾ ਐਨ ਜਮਾ ਪੋਲੀ ਹੈ, ਜਮਾ ਕੋਈ ਚੱਕ ਜਮਾ ਔਲ ਨਹੀਂ ਕਰਦੀ ਵੀਰੇ, ਬੌਲਾ ਚ ਹੋਇਆ ਵੀਰੇ।
ਪੋਲੀ ਆ, ਟੈਟ ਫੈਟ ਔਲ ਊਲ ਤਾਂ ਨਹੀਂ ਕਰਦੀ ਪਹਿਲਣ ਕਰਕੇ? ਬੋਲਾ ਬੂਲਾ ਚੋਇਆ ਕੁਸੇ ਦਾ? ਨਾਲ ਇਹਦੇ ਵੀ ਬੱਚਾ ਆ ਗਿਆ ਨਾ।
ਹਾਂ, ਬੱਚਾ ਆ ਗਿਆ ਵੀਰੇ।
ਹਾਂ, ਆ ਗਏ ਸੱਜਣੋ ਤਿੰਨਾਂ ਨਾਲ ਹੀ ਬੱਚੇ, ਤਿੰਨੇ ਤਾਜ਼ੀਆਂ ਸੂਈਆਂ ਨੇ, ਇੱਕ ਆ ਗਈ ਗੱਬਣ। ਇਹਦੇ ਮੋਂਟੀ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਮੁੱਲ ਵੀਰੇ ਆਪਾਂ ਸੱਠ ਹਜ਼ਾਰ ਕਰ ਦਿਆਂਗੇ, ਸਤਵੰਜਾ ਹਜ਼ਾਰ ਦੀ ਇਹ ਦੇ ਦਾਂਗੇ ਆਪਾਂ।
ਸਤਵੰਜਾ ਦੀ।
ਹਾਂ ਵੀਰੇ, ਕਰ ਦਾਂਗੇ ਵੀਰੇ ਮੌਕੇ ਤੇ ਮਾਨਤਾਨ ਬੰਦੇ ਦਾ।
ਮਾਫੀ ਮੁਫੀ ਉਹ ਚੋਂ ਕੋਈ ਕਰ ਦਾਂਗੇ। ਤਕਰੀਬਨ ਜਿਹੜਾ ਭਰਾ ਲੈਣ ਵਾਲਾ ਆਊਗਾ, ਦੋ ਲੈਣੀਆਂ ਤਿੰਨ ਲੈਣੀਆਂ ਕਿਸੇ ਨੇ, ਉਦਾਂ ਦਾ ਕੰਸੈਸ਼ਨ ਹੋ ਜਾਊਗਾ।
ਹਾਂ, ਉਹ ਜਿਹੇ ਹਿਸਾਬ ਨਾਲ ਕਰ ਦਾਂਗੇ। ਹਾਂ, ਕਰ ਦਾਂਗੇ ਵੀਰੇ।
ਹਾਂ, ਉਦਾਂ ਦਾ ਮਾਨਤਾਨ ਬਾਈ ਕਹਿੰਦਾ ਹੋ ਜੂ। ਹੁਣ ਮਾਰਦੇ ਕਰੀ ਚਾਰ ਨੰਬਰ ਵਾਲੀ ਤੇ ਇਹ ਆ ਗਈ ਜਰਸੀ ਕ੍ਰਾਸ ਚ। ਇਹ ਕਿਵੇਂ ਗੱਭਣ ਹੈ?
ਹਾਂ, ਗੱਭਣ ਹੈ ਵੀਰੇ ਇਹ, ਇਹਦਾ ਰਹਿੰਦੇ ਨੇਗੇ ਦਸ ਬਾਰਾਂ ਦਿਨ।
ਧੋਰ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਸੂੰਦੀ ਹੈ, ਦੰਦਾਂ 'ਚ ਵੀਰੇ, ਦੋ ਦੰਦ ਹੈ ਹਲੇ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੋ ਦੰਦ, ਸੂਆ ਪਹਿਲਾ ਸੂੰਦੀ ਆ, ਅੱਠ ਤੋਂ ਦਸ ਦਿਨ ਕੱਢਦੀ ਆ। ਆ ਗਈ ਇਹ ਮੰਨ ਲਓ ਵੀ ਤੁਸੀਂ ਜਰਸੀ ਕ੍ਰਾਸ ਆ ਗਈ, ਸਾਫ ਸੁਥਰੀ ਆ ਗਈ ਹਰੇਕ ਪੱਖ ਤੋਂ।
ਜਰਸੀ ਕ੍ਰੋਸ।
ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ ਤੇ ਲੇਵਾ ਸੋਹਣਾ ਬਣਾ ਦੂ। ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ ਵੀ ਇਹ ਜੇ ਸੱਤ ਅੱਠ ਦਿਨ ਵੀ ਲਿਜਾਂਦੀ ਆ ਨਾ, ਲੇਵਾ ਰੱਖੂਗੀ ਫਿਕਸ ਫਿਕਸ।
ਹਾਂ ਵੀਰੇ, ਫਿਕਸ। ਹਾਂ ਵੀਰੇ।
ਪਰ ਉਦਾਂ ਵੀ ਸੋਹਣਾ ਡਿਜ਼ਾਈਨ ਸੋਹਣਾ ਲੱਗਿਆ ਬੱਚੀ ਨੂੰ, ਬਿਲਕੁਲ ਸਾਫ ਸੁਥਰੀ ਜੀ ਆ ਗਈ, ਦੋ ਦੰਦ ਆ ਗਈ।
ਹਾਂ,
ਤੇ ਇਹਦਾ ਮੋਂਟੀ ਰੇਟ ਕੀ ਰਹੂਗਾ ਅੱਜ ਵਾਲਾ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ ਕਰਦੇ ਆ ਵੀਰੇ, ਸੰਤਾਲੀ ਹਜ਼ਾਰ ਦੀ ਇਹ ਦੇ ਦਾਂਗੇ ਆਪਾਂ ਬੱਚੇ
ਸੰਤਾਲੀ ਦੀ ਆਪਾਂ ਇਹ ਦੋ ਦੰਦ ਬੱਚੀ ਅੱਜ ਦੇ ਦਿਆਂਗੇ, ਸਾਮ ਸੂਮ ਜੀ ਵਾਲੇ ਛੱਡ ਕੇ।
ਦੇ। ਹਾਂ ਹਾਂ ਵੀਰੇ।
ਇਹਦਾ ਬਾਈ ਕਹਿੰਦਾ ਸੰਤਾਲੀ ਦੀ। ਤੇ ਇਹਦੇ ਕਿੰਨੇ ਕਿਹਾ ਸੀ ਇਧਰਲੀ ਦੇ?
ਕਿਹੜੀ ਦੇ ਵੀਰੇ?
ਇਹਦੇ
ਇਹਦਾ ਮੁੱਲ ਆਪਾਂ ਸੱਠ ਹਜ਼ਾਰ ਦਾ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸੰਤਾਲੀ, ਸਤਵੰਜਾ, ਇਹਦਾ ਛਪੰਜਾ, ਆ ਛਪੰਜਾ ਤੇ ਇਹਦਾ ਮੇਰਾ ਖਿਆਲ ਆ ਛਿਆਲੀ ਕਿਹਾ ਸੀ ਨਾ।
ਇਹਦਾ ਛਪੰਜਾ। ਹਾਂ, ਇਹਦਾ ਛਿਆਲੀ। ਹਾਂ
ਆ ਰੇਟ ਬਾਈ ਦੇ ਬਿਲਕੁਲ ਜੇ ਆਪਾਂ ਕਹਿ ਲਈਏ ਯਾਰ ਵੀ ਜਾਇਜ਼ ਜਾਇਜ਼ ਜੇ ਰੇਟ ਨੇ, ਬਰਾਬਰ ਜਿਹੇ ਵਾਲੇ ਰੇਟ ਨੇ, ਇਹਦੇ 'ਚ ਬਾਹਲੇ ਹਜ਼ਾਰਾਂ ਵਾਲਾ ਬੱਟਾ ਨਹੀਂ ਹੈਗਾ, ਛੋਟ ਛੂਟ ਜਿਹੇ ਵਾਲਾ ਕੰਮ ਹੀ ਆ।
ਹਾਂ ਹਾਂ, ਸੂਟ।
ਇੱਕ ਤਾਂ ਉਹ ਗੱਬਣ ਦਿਖਾਤੀ ਤੇ ਆਹ ਦਿਖਾਤੀਆਂ ਤਿੰਨੇ ਤਾਜ਼ੀਆਂ ਸੂਈਆਂ।
ਹਰੇਕ ਸੱਜਣ ਦੀ ਪਹੁੰਚ ਵਾਲਾ ਰੇਟ ਆ। ਜੇ ਕਿਸੇ ਨੇ ਬਾਈ ਕਹਿੰਦਾ ਇਕੱਠੀਆਂ ਲੈਣੀਆਂ ਤਾਂ ਰੇਟ ਉਦਾਂ ਦਾ ਹੋ ਜਾਊਗਾ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਚੌਵੀ ਵੀਰੇ, ਚੌਂਤੀ ਪੰਜ ਸੌ ਬਾਨਵੇਂ, ਨਾਮ ਮੋਂਟੀ ਮੇਰਾ,
ਅਠਾਨਵੇਂ ਸੱਤ ਸੌ ਚੌਵੀ ਚੌਂਤੀ ਪੰਜ ਸੌ ਬਾਨਵੇਂ, ਨਾਮ ਆ ਗਿਆ ਬਾਈ ਦਾ ਮੌਂਟੀ, ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ।
ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।